ਥਾਣਾ ਬਿਆਸ ਜਿਹੜਾ ਹੈਗਾ ਸੀਗਾ, ਇਹਨਾਂ ਨੂੰ ਲਿਆਂਦਾ ਗਿਆ ਸੀਗਾ, ਜੋ ਪ੍ਰਗਟ ਸਿੰਘ ਦੀ ਧਰਮ ਪਤਨੀ ਹੈਗੀ। ਹੁਣ ਕੀ ਜਿਹੜਾ ਹੈਗਾ ਪੁੱਛ ਪੜਤਾਲ ਹੋਈ ਹੈਗੀ ਯਾਰ, ਹੁਣ ਤੱਕ ਕੋਈ ਜਾਂਚ ਏਜੰਸੀ ਵੱਲੋਂ ਤੁਹਾਨੂੰ ਦੱਸਿਆ ਗਿਆ ਹੋਵੇ, ਕੋਈ ਪੇਸ਼ ਹੋਣ ਲਈ ਕਿਹਾ ਗਿਆ ਹੋਵੇ ਕੁਛ?
ਹਾਂਜੀ, ਇੱਕ ਅੱਜ ਸਵੇਰ 5:30 ਵਜੇ ਦੇ ਕਰੀਬ ਪਿੰਡ ਗਈ ਸੀ NIA team.
ਕਿੱਥੇ ਜੀ?
ਜੱਲੂਪੁਰ ਤੋਂ। ਉੱਥੋਂ ਉਹਨਾਂ ਨੇ ਪਤਾ ਕੀਤਾ ਵੀ ਪ੍ਰਗਟ ਸਿੰਘ ਕਿੱਥੇ ਰਹਿ ਰਿਹਾ, ਤੇ ਉਹ ਅਸੀਂ ਕਿਹਾ ਵੀ ਉਹ ਇਸ ਟਾਈਮ ਜਿਹੜਾ ਵਾ ਰਈਏ ਰਹਿੰਦਾ। ਉਹ ਕਹਿੰਦੇ ਸਾਨੂੰ ਉੱਥੇ ਦਾ ਐਡਰੈਸ ਦੱਸੋ। ਉਹਦੇ ਛੋਟੇ ਭਰਾ ਦਾ ਜਿਹੜਾ ਬੇਟਾ ਸੀ, ਉਹਨੂੰ ਨਾਲ ਲੈ ਕੇ ਆ ਰਿਹਾ ਸੀ, ਤੇ ਉੱਥੇ ਮੈਂ ਕਿਹਾ ਵੀ ਨਹੀਂ, ਮੈਨੂੰ ਲੈ ਕੇ ਚੱਲ ਜਾਓ ਤੁਸੀਂ, ਮੈਂ ਨਾਲ ਲੈ ਕੇ ਚੱਲੂੰਗਾ।
ਠੀਕ ਹੈ।
ਉੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਪ੍ਰਗਟ ਸਿੰਘ ਸ਼ਾਮ ਦਾ ਕੱਲ੍ਹ ਦਾ ਗਿਆ ਵਾ। ਤੇ ਉੱਥੇ ਆ ਕੇ ਕਹਿੰਦੇ ਸਾਡੇ ਕੋਲ ਸਰਚ ਵਾਰੰਟ ਆ ਤੇ ਅਸੀਂ ਜਿਹੜਾ ਵਾ ਸਰਚ ਕਰਨੀ ਘਰ ਤੇ ਕੋਈ ਬੰਦਾ ਬੁਲਾਉਣਾ ਬੁਲਾ ਲਓ। ਉਹ ਉਸ ਟਾਈਮ 'ਤੇ ਤਕਰੀਬਨ 6 ਹੀ ਵਜੇ ਸੀਗੇ। ਆਸੇ ਪਾਸੇ ਤੋਂ ਕੋਈ ਨਹੀਂ ਸੀਗਾ ਉਸ ਟਾਈਮ। ਗੁਆਂਢੀ ਨੂੰ ਕਿਸੇ ਨੂੰ ਬੁਲਾਇਆ, ਉਹ ਦਰਵਾਜ਼ਾ ਨਹੀਂ ਖੋਲ੍ਹਿਆ। ਫਿਰ ਮੈਂ ਕਿਹਾ ਵੀ ਮੈਂ ਨਾਲ ਹੋਊਂਗਾ। ਉੱਥੇ ਉਹਨਾਂ ਨੇ ਤਕਰੀਬਨ ਸਾਰੇ ਜਿੰਨੇ ਬੈੱਡਰੂਮ ਆ, ਸਾਰੇ ਬੜੀ ਬਰੀਕੀ ਨਾਲ ਸਰਚ ਕੀਤੀ ਹੈ। ਸਰਚ ਦੌਰਾਨ ਦੋ ਮੋਬਾਈਲ ਆ ਤੇ ਦੋ ਹੈਗੇ ਆ ਪੈਨ ਡਰਾਈਵ ਤੇ ਇੱਕ ਹਾਰਡ ਡਿਸਕ ਆ ਉਹਦੀ, ਜਿਹੜਾ ਕੈਮਰੇ ਲੱਗੇ ਸੀ। ਇੱਕ ਇੱਕ ਕਾਗਜ਼ ਆ ਉੱਤੇ ਕੋਈ ਲਿਖਿਆ ਵੀ।
ਕਾਗਜ਼ ਸੀ ਕੁਛ?
ਹਾਂ, ਇਹਨੇ ਇੱਕੋ ਹੀ ਕਾਗਜ਼ ਆ ਇੱਕ, ਉੱਥੇ ਕੋਈ ਉਹਦਾ ਹਿਸਾਬ ਕਿਤਾਬ ਲਿਖਿਆ ਸੀ।
ਠੀਕ।
ਇੰਨੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੇ ਰਿਕਵਰ ਕੀਤੀਆਂ। ਉੱਥੇ ਫਿਰ ਓਨੇ ਚਿਰ ਨੂੰ ਜਿਹੜੀ ਸੀ ਇੱਦਾਂ ਜਿਹੜੀ ਸੰਗਤ ਆਉਣੀ ਸ਼ੁਰੂ ਹੋ ਗਈ ਤੇ ਇਹ ਕਹਿੰਦੇ ਕਿ ਨਹੀਂ, ਸਾਡਾ ਇੱਥੇ ਸੇਫ ਨਹੀਂ, ਅਸੀਂ ਇੱਥੇ ਬਿਆਸ ਥਾਣੇ ਜਾਣਾ ਚਾਹੁੰਦੇ ਤੇ ਉੱਥੇ ਅਸੀਂ ਲਿਖਾ ਪੜ੍ਹੀ ਕਰਨੀ। ਉਹ ਇੱਥੇ ਆ ਗਿਆ, ਕਾਫੀ ਟਾਈਮ ਇੱਥੇ ਇੱਕ ਲਾਈਟ ਨਹੀਂ ਆ ਰਹੀ ਤੇ ਉਹਨਾਂ ਨੇ ਸਾਰਾ ਜਿਹੜਾ ਵਾ ਡਿਟੇਲ ਦੇ ਵਿੱਚ ਲੈਟਰ ਲਿਖ ਕੇ ਉਹਦੀ ਕਾਪੀ ਸਾਨੂੰ ਵੀ ਦੇ ਦਿੱਤੀ ਆ ਤੇ ਇੱਕ ਨੋਟਿਸ ਦਿੱਤਾ ਉਹਨਾਂ ਨੂੰ, 26 ਤਰੀਕ ਨੂੰ ਚੰਡੀਗੜ੍ਹ ਬੁਲਾਇਆ ਗਿਆ।
ਠੀਕ ਹੈ।
ਹਾਂਜੀ।
ਠੀਕ ਹੈ, ਤੇ ਇਹਦੇ ਵਿੱਚ ਹੁਣ ਜੋ ਜਾਂਚ ਕੀਤੀ ਗਈ ਹੈਗੀ ਹੈ, ਇਸ ਦੇ ਵਿੱਚ ਕੀ ਸਾਹਮਣੇ ਆਇਆ ਹੁਣ ਤੱਕ, ਜਾਂ ਫਿਰ ਉਹਨਾਂ ਨੇ ਕੁਝ ਹਿਰਾਸਤ 'ਚ ਕਿਸੇ ਹੋਰ ਨੂੰ ਵੀ ਲਿਆ, ਜਾਂ ਫਿਰ ਸਾਰੇ ਜੋ ਵੀ ਪੁੱਛ ਪੜਤਾਲ ਲਿਆਂਦੇ ਸੀਗੇ ਉਹ ਭੇਜ ਦਿੱਤੇ ਗਏ?
ਨਹੀਂ, ਇਹ ਇਹਨਾਂ ਨੇ ਦੱਸਿਆ ਵੀ 16/2/23 ਦੀ FIR ਆ।
ਕਿੱਥੇ ਜੀ?
ਇਹ ਸ਼ਾਇਦ ਪਤਾ ਨਹੀਂ ਕਿੱਥੇ ਉਹਨਾਂ ਨੇ ਚੰਡੀਗੜ੍ਹ ਕੇ ਕਿੱਥੇ ਕੀਤੀ।
ਠੀਕ ਹੈ ਜੀ। ਕਾਹਦੇ ਸਬੰਧ 'ਚ ਹੈਗੀ ਹੈ?
16/2/23 ਦਾ। ਇਹ ਵੀ ਨਹੀਂ ਦੱਸਿਆ ਕਿ 16/2/23 ਦੀ ਆ FIR। ਉਹਦੇ ਸੰਬੰਧ ਦੇ ਵਿੱਚ ਜਿਹੜਾ ਇਹ ਅੱਜ ਇਹਨਾਂ ਰੇਡ ਕੀਤਾ।
ਜਿੱਥੇ ਭਾਈ amritpal singh ਦੇ ਰਿਸ਼ਤੇ ਨਾਤੇ ਨੇ।
ਤੇ ਇਹਦਾ ਸਾਰਾ ਹੈ ਮੇਨ ਇਹੋ ਹੀ ਆ ਕਿ ਭਾਈ amritpal singh ਦਾ ਚਾਚਾ ਵਾ ਤੇ ਉਹਦਾ ਸਮਰਥਕ ਵਾ। ਇਸ ਕਰਕੇ ਹੁਣ ਹੋਰ ਕੁਝ ਨਹੀਂ ਹੈਗਾ ਤੇ ਇਹਨਾਂ ਨੂੰ ਬਸ ਪਰੇਸ਼ਾਨ ਕਰਨ ਵਾਸਤੇ ਪਰਿਵਾਰ ਨੂੰ ਤੇ ਇੱਦਾਂ ਦੇ ਹੱਥ ਕੰਡੇ ਜਿਹੜੀ ਆ ਉਹ ਦੋਨੇ ਸਰਕਾਰਾਂ ਅਪਣਾ ਰਹੀਆਂ।
ਹੁਣ ਜਿਹੜਾ ਹੈਗਾ ਜਿੰਨੇ ਵੀ ਪਰਿਵਾਰਕ ਮੈਂਬਰ ਜਾਂ ਫਿਰ ਕੋਈ ਸਮਰਥਕ ਆਏ ਸੀਗੇ, ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ। ਕੋਈ ਏਜੰਸੀ ਕਿਸੇ ਬੰਦੇ ਨੂੰ ਨਾਲ ਲੈ ਕੇ ਜਾ ਰਹੀ ਹੈ ਭਲਾ ਜਾਂ ਨਹੀਂ?
ਨਹੀਂ, ਕਿਸੇ ਨੂੰ ਨਹੀਂ ਲੈ ਕੇ ਜਾ ਰਹੀ। ਉਹ ਤੁਹਾਨੂੰ ਦੱਸਿਆ ਉਸ ਨੂੰ ਇਕੱਲੇ ਬੁਲਾਇਆ ਵਾ ਉਦੋਂ 26 ਤਰੀਕ ਨੂੰ। ਬਾਕੀ ਇਹਨਾਂ ਨੇ ਵਾਈਫ ਨੂੰ ਕਹਿੰਦੇ ਲੈ ਕੇ ਜਾਣਾ ਨਾਲ, ਤੇ ਉਹ ਫਿਰ ਮੈਂ ਨਾਲ ਆਇਆ ਤਾਈਓ। ਕੋਈ ਗੱਲ ਨਹੀਂ, ਇੱਥੇ ਬੜੇ ਜਿਹੜਾ ਇੱਥੇ ਐਸਐਚਓ ਸਾਹਿਬ ਇੱਥੇ ਵੀ ਸਾਨੂੰ ਕੋਈ ਇੱਦਾਂ ਨਹੀਂ ਇੱਥੇ ਬਿਠਾ ਕੇ ਉਹਨਾਂ ਨੇ
ਪੁੱਛ ਪੜਤਾਲ ਤੋਂ ਬਾਅਦ ਰਿਲੀਜ਼ ਕਰ ਰਹੇ ਹਾਂ? ਰਿਲੀਜ਼ ਕਰ
ਨਹੀਂ, ਪੁੱਛ ਪੜਤਾਲ ਕੋਈ ਨਹੀਂ ਹੈ, ਬਸ ਇੰਨਾ ਹੀ ਆ। ਮੋਬਾਈਲ ਉਹਨਾਂ ਨੇ ਉਹਦੇ ਘਰ ਹੀ ਪੁੱਛ ਲਏ ਸੀ ਵੀ ਕਿਹਦੇ ਕਿਹਦੇ ਨਾਂ 'ਤੇ ਆ, ਤੇ ਜਿਹੜਾ ਵਾ ਬਾਕੀ ਕੋਈ ਗੱਲ ਨਹੀਂ ਹੈਗਾ।
ਸ਼ਾਰਟ ਕਰੋ ਭਾਈ। ਹੂੰ।
ਤੇ ਮੋਬਾਈਲ ਜੋ ਇਹ ਪੰਜੇ ਚੀਜ਼ਾਂ ਜਿਹੜੀਆਂ ਉਹ ਬਰਾਮਦ ਜਿਹੜੀਆਂ ਕੀਤੀਆਂ ਨਾ, ਜਿਹੜੀ ਕਿ ਸਾਨੂੰ ਲੋੜ ਇਹਨਾਂ ਦੀ, ਉਹ ਲੈ ਕੇ ਜਿਹੜਾ ਵਾ ਇਹ ਤੇ ਉਹਨਾਂ ਨੇ ਸੀਲ ਬੰਦ ਕਰ ਲਿਆ।
ਤੁਸੀਂ ਜਾਓ ਦੂਸਰੇ ਫੋਨ ਤੇ, ਤੁਸੀਂ ਜਾਓ।
ਉਹ ਕਹਿੰਦੇ ਵੀ ਅਸੀਂ ਤੁਹਾਨੂੰ ਬਾਅਦ ਦੇ ਵਿੱਚ ਜਿਹੜਾ ਵਾ ਇਨਵੈਸਟੀਗੇਸ਼ਨ ਤੋਂ ਬਾਅਦ ਤੁਹਾਨੂੰ
ਇਸ ਤੋਂ ਬਾਅਦ ਜਿਹੜੇ ਹੋਰ ਵੀ ਰਿਸ਼ਤੇ ਨਾਤੇ ਨੇ ਜਾਂ ਸਾਕ ਸੰਬੰਧੀ ਨੇ, ਉਹਨਾਂ ਦੇ ਘਰਾਂ ਦੇ ਵਿੱਚ NIA ਦੀ ਰੇਡ ਹੁੰਦੀ ਹੈ, ਕੀ ਕਹਿਣਾ?
ਅੱਜ ਤੋਂ ਬਾਅਦ
ਬਤਾਲੇ ਹੋਈ ਹੈ ਜੀ।
ਇਹ ਤਾਂ ਹੁਣ ਦੇਖੋ ਤੁਹਾਨੂੰ ਦੱਸਿਆ ਹੀ ਆ ਕਿ ਜਿਹੜਾ ਇਹ ਗੁਨਾਹ ਵਾ ਕੋਈ Amritpal ਦੇ ਨਾਲ ਜਿਹੜਾ ਕੋਈ ਸਾਗਰਬੰਦੀ ਹੋਣਾ ਤੇ ਜਾਂ ਉਹਦਾ ਸਮਰਥਕ ਹੋਣਾ, ਇਹ ਤੇ ਹੁਣ ਸਰਕਾਰਾਂ ਜਿਹੜੀਆਂ ਇੱਦਾਂ ਦੇ ਕੋਝੇ ਹੱਥਕੰਡੇ ਬਣਾ ਰਹੀਆਂ ਵਾ, ਜਿੱਥੇ ਨਸ਼ੇ ਨਾਲ ਰੋਜ਼ ਲੋਕੀ ਮਰ ਰਹੇ ਆ, ਉਹਨਾਂ ਵਾਸਤੇ ਜੇ ਕਿ ਇੰਨਾ ਯਤਨ ਕਰਨ ਜਿੰਨਾ ਸਵੇਰੇ ਜਾ ਕੇ ਸੁੱਚੇ ਮੂੰਹ ਉਠਾਉਂਦੇ ਆ, ਤੇ ਮੇਰਾ ਖਿਆਲ ਹੁਣ ਤੱਕ ਤੇ Amritpal ਨੂੰ ਕਿਸੇ ਚੀਜ਼ ਦੀ ਲੋੜ ਹੀ ਨਾ ਪੈਂਦੀ ਇਹੋ ਜਿਹਾ ਕੰਮ ਕਰਦੇ। ਜਿਹੜਾ ਕੋਈ ਉਹਨਾਂ ਨੇ ਉਹ ਆਏ ਪੰਜਾਬ ਦਾ ਦਰਦ ਲੈ ਕੇ, ਇੱਥੇ ਲੋਕਾਂ ਦੀ ਜਿਹੜੇ ਬੱਚੇ ਮਰ ਰਹੇ ਸੀਗੇ, ਇਹ ਤਾਂ ਹੁਣ ਇੱਥੋਂ ਸਾਫ਼ ਹੀ ਜ਼ਾਹਰ ਆਉਂਦਾ ਕਿ ਲੋਕਾਂ ਨੇ ਉਹਨੂੰ ਚੁਣਿਆ ਆ, ਉਹਦੇ ਵਾਸਤੇ ਕੋਈ ਧਿਆਨ ਨਹੀਂ ਕਿਸੇ ਦਾ ਵੀ ਉਹਨੇ ਕੀ ਗਲਤੀ ਕੀਤੀ ਆ। ਇੱਥੇ ਜਿਹੜਾ ਹੁਣ ਉਹਦੇ ਸਮਰਥਕਾਂ ਨੂੰ ਜਾਂ ਉਹਦੇ ਰਿਸ਼ਤੇਦਾਰਾਂ ਨੂੰ ਜਿਹੜਾ ਉਹ ਡਰਾਉਣ ਧਮਕਾਉਣ ਦੀ ਗੱਲ ਵਾ ਵੀ ਉਹ ਕੋਈ ਉਹਦੇ ਮਗਰ ਨਾ ਪਵੇ।